ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਾਰੇ ਪਾਸੇ ਅੱਜ ਖਬਰਾਂ ਚੱਲ ਰਹੀਆਂ ਵੀ ਜਮਸ਼ੇਰ ਦੇ ਵਿੱਚ ਜਿਹੜਾ ਐਨਕਾਊਂਟਰ ਹੋ ਗਿਆ। ਅੱਜ ਅਸੀਂ ਉਸੇ ਥਾਂ ਉੱਤੇ ਪਹੁੰਚੇ ਹਾਂ, ਦੁਪਹਿਰ ਦਾ ਟਾਈਮ ਆ। ਉੱਥੇ ਤੁਹਾਨੂੰ ਹੁਣ ਜਿਹੜੀ ਮੌਜੂਦਾ ਸਥਿਤੀ ਆ ਉਹ ਦਿਖਾਲਣ ਲੱਗੇ ਆ ਵੀ ਉੱਥੇ ਕਿੱਦਾਂ ਕਿੱਦਾਂ ਸਵੇਰੇ ਜਿੱਦਾਂ ਪੁਲਿਸ ਵਾਲੇ ਸੀਗੇ, ਕੋਈ ਜੱਗੂ ਭਗਵਾਨਪੁਰੀਆ ਗੈਂਗ ਜਿਹੜੀ ਆ ਉਹਦਾ ਕੋਈ ਮੈਂਬਰ ਸੀਗਾ, ਉਹਨੂੰ ਅਰੈਸਟ ਕੀਤਾ ਸੀ। ਸੋ ਅ, ਜਿੱਦਾਂ ਪੁਲਿਸ ਦੇ ਕਹਿਣ ਮੁਤਾਬਕ ਵੀ ਅਸੀਂ ਅ, ਜਿੱਦਾਂ ਉਹ ਤੋਂ ਰਿਕਵਰੀ ਕਰਨੀ ਸੀਗੀ, ਉਹ ਰਿਕਵਰੀ ਕਰਨ ਲਈ ਇੱਥੇ ਆਏ ਸੀਗੇ ਅ, ਜਿੱਦਾਂ ਹਥਿਆਰਾਂ ਦੀ। ਤੇ ਜਦੋਂ ਰਿਕਵਰੀ ਕਰਨ ਲਈ ਆਏ ਆ ਤੇ ਉੱਥੇ ਅ, ਜਿੱਦਾਂ ਮਤਲਬ ਫਿਰ ਅ, ਉਹਨਾਂ ਦੇ ਵਿੱਚ ਜੋ ਵੀ ਹੋਇਆ ਹਿਸਾਬ ਕਿਤਾਬ, ਉਹ ਤੋਂ ਜਿਹਨੇ ਅੱਖੀ ਦੇਖਿਆ ਉਹ ਹੀ ਜਾਣ ਸਕਦਾ ਹੈ ਨਾ। ਹੁਣ ਇੱਥੇ ਮੌਜੂਦਾ ਸਮੇਂ ਕੋਈ ਨਹੀਂ ਹੈਗਾ ਇੱਥੇ ਤੇ, ਪਰ ਤੁਹਾਨੂੰ ਇੱਥੇ ਅਸੀਂ ਉਹ ਨਿਸ਼ਾਨ ਦਿਖਾਲ ਦਿੰਦੇ ਆ ਸਾਰੇ ਅ, ਜਿੱਦਾਂ ਜਿੱਦਾਂ ਉੱਥੇ ਹੋਇਆ ਨਾ। ਆਹ ਦੇਖੋ ਜੀ, ਆਹ ਸਾਹਮਣੇ ਪਹਿਲਾਂ ਤਾਂ ਇੱਕ ਆਹ ਰਾਉਂਡ ਮਾਰਿਆ ਆ ਸਾਰੇ, ਆਹ ਦੇਖੋ ਇੱਧਰ ਵੀ ਮਾਰਿਆ ਆ ਦੋ, ਇੱਧਰ ਅੱਗੇ ਵੀ ਮਾਰਿਆ ਆ ਤਿੰਨ, ਇੱਧਰ ਵੀ ਮਾਰਿਆ ਚਾਰ। ਮਤਲਬ ਅ, ਮੌਕਾ ਮੌਕੇ ਦੇ ਹਿਸਾਬ ਨਾਲ ਜੇ ਆਪਾਂ ਅ, ਦੇਖ ਕੇ ਦੱਸੀਏ ਤਾਂ ਕਹਿਣ ਦਾ ਮੁਤਾਬਕ ਵੀ ਚਾਰ ਗੋਲੀਆਂ ਇੱਥੇ ਚੱਲੀਆਂ ਅ, ਜਿੱਥੇ ਇੱਥੇ ਖੋਲ ਗੋਲੀਆਂ ਦੇ ਉਹਨਾਂ ਨੂੰ ਲੱਭੇ ਆ ਤੇ ਉੱਥੇ ਉੱਥੇ ਉਹਨਾਂ ਨੇ ਰਾਉਂਡ ਮਾਰ ਦਿੱਤਾ ਹਨਾ। ਸੋ ਇੱਥੇ ਸਵੇਰੇ ਇਹ ਜਿਹੜੀ ਘਟਨਾ ਹੋਈ ਆ, ਅ, ਸਾਰੇ ਮੀਡੀਆ ਦੇ ਵਿੱਚ ਗੱਲ ਬਹੁਤ ਚੱਲ ਰਹੀ ਆ ਨਾ, ਸਾਰੇ ਚੈਨਲਾਂ ਤੇ ਚੱਲ ਰਹੀ ਆ ਨਿਊਜ਼। ਤੇ ਅਸੀਂ ਹੁਣ ਦੇਖਣਾ ਇਸ ਕਿ ਵੀ ਉੱਥੇ ਬਾਅਦ ਚੋਂ ਵੀ ਜਿੱਦਾਂ ਕੋਈ ਅ, ਅ, ਮੁਲਾਜ਼ਮ ਹੈਗੇ ਆ ਜਾਂ ਨਹੀਂ ਜਿਨ੍ਹਾਂ ਨਾਲ ਗੱਲਬਾਤ ਕਰ ਲਈ ਜਾਵੇ। ਦੁਪਹਿਰ ਦਾ ਟਾਈਮ ਹੈ ਪਰ ਇੱਥੇ ਹੁਣ ਕੋਈ ਨਹੀਂ ਹੈਗਾ। ਸੋ ਇਹ ਜਿਹੜੀ ਹਾਲਾਤ ਆ ਤੁਹਾਨੂੰ ਦਿਖਾ ਲਿਆ। ਇਹ ਹੋਇਆ ਪਤਾ ਕਿੱਥੇ ਆ? ਇਹ ਹੋਇਆ ਆ ਆਪਣੇ ਮਨੀਲਾ ਰਿਸੋਰਟ ਤੋਂ ਲੰਘ ਕੇ ਪੰਪ ਆ, ਪੰਪ ਦੇ ਨਾਲ ਹੀ ਮੂਹਰੇ ਹੈਗਾ ਸਰਵਿਸ ਸਟੇਸ਼ਨ, ਸਰਵਿਸ ਸਟੇਸ਼ਨ ਤੋਂ ਸਿੱਧਾ ਹੀ ਜਿਹੜੇ ਕਲੋਨੀਆਂ ਕੱਟੀਆਂ ਹੋਈਆਂ ਆ ਉਹ ਸਾਹਮਣੇ ਤੁਸੀਂ ਦੇ- ਅ, ਦੇਖ ਵੀ ਲੈਣਾ, ਮੈਂ ਤੁਹਾਨੂੰ ਦਿਖਾਲਦਾ ਜੀ ਇੱਕ ਮਿੰਟ। ਅ, ਦੇਖਿਓ, ਉਹ ਲਾ ਲਓ ਵੀ ਆ ਪਲਾਟ ਆ ਨਾ, ਉਹ ਦਿਸਿਆ ਤੁਹਾਨੂੰ ਉਹ ਪੰਪ ਦਾ ਨਿਸ਼ਾਨ? ਹਾਂਜੀ, ਉਹ ਪੰਪ ਦਾ ਨਿਸ਼ਾਨ ਆ, ਇੱਧਰ ਸਰਵਿਸ ਸਟੇਸ਼ਨ ਆ ਤੇ ਆ ਜਿਹੜੇ ਪਿੱਛੇ ਜੇ ਪਲਾਟ ਆ ਇਹ ਉੱਥੇ ਦੀ ਘਟਨਾ ਆ ਇਹ। ਤੇ ਹੁਣ ਤਾਂ ਇੱਥੇ ਹੈ ਨਹੀਂਗਾ ਕੋਈ, ਅਸੀਂ ਆਏ ਆ। ਆਹ ਨਿਸ਼ਾਨ ਲੱਗੇ ਪਏ ਆ, ਆਹ ਦੇਖ ਲਓ ਜੀ, ਚਾਰ ਨਿਸ਼ਾਨ ਆ। ਇਹ ਜਿਹੜੀ ਇਸ ਵੇਲੇ ਵਾਰਦਾਤ ਦੇ ਜਿਹੜੇ ਬਾਅਦ ਚੋਂ ਹਿਸਾਬ ਕਿਤਾਬ ਤੁਹਾਨੂੰ ਦਿਖਾਲਦੇ ਆ। ਤੇ ਆਹ ਇੱਧਰ ਦੀ ਆ ਦੇਖ ਲਓ ਜੀ, ਆ ਬਾਗਲਾ ਆਲੇ ਦੁਆਲੇ ਖੱਤੇ ਆ ਤੇ ਮਤਲਬ ਸੁੰਨਸਾਨ ਇਲਾਕਾ ਆ। ਇੱਥੇ ਕੋਈ ਅਹ, ਜਿੱਦਾਂ ਉਹਨਾਂ ਨੇ ਆਪਣੀ ਬਰਾਮਦਗੀ ਕਰਾਉਣੀ ਸੀਗੀ, ਬਰਾਮਦਗੀ ਕਰਾਉਣ ਲਈ ਤੇ ਇਸ ਸਥਾਨ ਉੱਤੇ ਜਿੱਦਾਂ ਫਾਇਰਿੰਗ ਹੋਈ ਆ ਤੇ ਉਹਨਾਂ ਦੇ ਜਿੱਦਾਂ ਵੀ ਉਹ ਜ਼ਖਮੀ ਹੋ ਗਿਆ ਬੰਦਾ ਹਨਾ, ਜਿਹੜਾ ਉਹ ਲੈ ਕੇ ਆਈ ਸੀ ਪੁਲਿਸ। ਪਰ ਇਦਾਂ ਦੀਆਂ ਗੱਲਾਂ ਬਾਤਾਂ ਜਿੱਦਾਂ ਤੁਹਾਨੂੰ ਰੋਜ਼ ਹੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਕੋਈ ਨਾ ਕੋਈ ਘਟਨਾ ਹੁੰਦੀ ਰਹਿੰਦੀ ਆ। ਮਤਲਬ ਨੁਕਸਾਨ ਤਾਂ ਪੰਜਾਬ ਦਾ ਹੀ ਆ ਤੇ ਜੇ ਉਹ ਗਲਤੀਆਂ ਵੀ ਕਰਦੇ, ਮਤਲਬ ਜੇ ਅਹ, ਜਿੱਦਾਂ ਉਹ ਵੀ ਕਿਸੇ ਦੇ ਉੱਤੇ ਹਮਲਾ ਕਰਦੇ ਆ ਤਾਂ ਉਹ ਵੀ ਨੁਕਸਾਨ ਪੰਜਾਬ ਦਾ, ਜੇ ਉਹਨਾਂ ਤੇ ਹੁੰਦਾ ਉਹ ਵੀ ਨੁਕਸਾਨ ਪੰਜਾਬ ਦਾ। ਸੋ ਆ ਜਿਹੜੇ ਮੌਜੂਦਾ ਹਾਲਾਤ ਆ ਇਸ ਵੇਲੇ ਤੁਹਾਨੂੰ ਦਿਖਾਉਣ ਲੱਗੇ ਆ, ਨਿਸ਼ਾਨ ਲੱਗੇ ਹੋਏ ਆ ਸਾਰੇ ਪਾਸੇ।
ਤੇ ਅਸੀਂ ਇੱਥੋਂ ਲੰਘਣ ਲੱਗੇ ਸੀ, ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਦਿਖਾਲ ਦਈਏ ਨਾਲ ਨਾਲ, ਹਨਾ। ਆ ਦੇਖ ਲਓ ਜੀ, ਇਹ ਇਸ ਵੇਲੇ ਸਾਰਾ ਜਿਹੜਾ ਆ ਨਿਸ਼ਾਨ ਲੱਗੇ ਪਏ ਆ। ਪਹਿਲਾਂ ਤਾਂ ਇੱਥੇ ਕਹਿੰਦੇ ਵੀ ਅਹ, ਜਿੱਦਾਂ ਕਿਸੇ ਨੂੰ ਆਉਣ ਵੀ ਨਹੀਂ ਦਿੱਤਾ ਜਾਂਦਾ ਸੀ। ਤੇ ਮੈਂ ਰਾਤੀ ਧਰਨੇ ਤੋਂ ਲੇਟ ਆਇਆ ਸੀ ਤੇ ਮੈਂ ਸੁੱਤਾ ਲੇਟ ਉੱਠਿਆ। ਸੋ ਉਹ ਪਹਿਲਾਂ ਤਾਂ ਇੱਥੇ ਜਿੱਦਾਂ ਪੁਲਿਸ ਹੀ ਪੁਲਿਸ ਲੱਗੀ ਪਈ ਸੀ। ਆਹ ਦੇਖੋ, ਆਹ ਚਾਹ ਦੇ, ਆ ਕੌਫੀ ਦੇ ਖਰੇ ਕੱਪ ਆ ਨਾ, ਆ ਕੌਫੀ ਦੇ ਕੱਪ ਵੀ ਇੱਥੇ ਪਏ ਆ। ਇਹ ਕੌਫੀ ਦੇ ਕਿ ਪਾਣੀ ਦੇ ਆ ਬਈ? ਪਾਣੀ ਲੱਗਦਾ ਜੀ। ਆ ਪਾਣੀ ਦੇ ਵੀ ਕੱਪ ਜਿਹੜੇ ਇੱਥੇ ਪਏ ਆ, ਤੇ ਆਹ ਬੋਤਲ ਪਈ ਆ ਪਾਣੀ ਵਾਲੀ। ਤੇ ਉਦਾਂ ਤਾਂ ਇੱਥੇ ਆ ਦੇਖੋ ਜੀ, ਆ ਵੀ ਪਏ ਆ, ਆ ਵੀ ਬੋਤਲ ਪਈ ਆ, ਇੱਕ ਆ ਪਾਈਏ ਵਾਲੀ ਬੋਤਲ ਵੀ ਪਈ ਆ। ਆਹ ਦੇਖੋ ਜੀ, ਆ ਪੰਨੀ ਵੀ ਪਈ ਆ। ਆਹ ਦੇਖੋ, ਆ ਸਿਲਵਰ ਪੇਪਰ ਇਹ ਵੀ ਪਿਆ ਆ। ਇਹ ਪਤਾ ਨਹੀਂ ਇੱਥੇ ਆ ਆ ਵੀ ਆ ਲਿਫਾਫਾ ਜਿਹਾ ਵੀ ਪਿਆ ਆ। ਇਹ ਜਾਂ ਫਿਰ ਇੱਧਰ ਉਦਾਂ ਮੁੰਡੇ ਮਾਂਡੇ ਆਉਂਦੇ ਹੋਣਗੇ, ਹਨਾ। ਆਹ ਦੇਖੋ, ਆ ਵੀ ਲਿਫਾਫਾ ਜਿਹਾ ਪਿਆ ਆ, ਆਹ ਬੋਤਲ ਪਈ ਆ। ਇਹ ਦੇਖ ਲਓ ਜੀ ਹਿਸਾਬ ਕਿਤਾਬ, ਮਤਲਬ ਯਾਰ ਜੀ ਜਗ੍ਹਾ ਆ ਸੁੰਨਸਾਨ ਜੀ। ਆ ਦੇਖੋ, ਘਾਈ ਘੂਈ ਜੀ ਹੋਈ ਆ ਆਲੇ ਦੁਆਲੇ, ਤੇ ਆ ਬਾਗਲੇ ਜਿਹਾ, ਇੱਧਰ ਕੋਈ ਆਉਂਦਾ ਜਾਂਦਾ ਨਹੀਂ ਹੈਗਾ। ਮਤਲਬ ਐਨ ਸੁੰਨਸਾਨ ਇਲਾਕਾ ਆ ਜਿੱਥੇ ਇਹ ਘਟਨਾ ਹੋਈ ਆ ਨਾ। ਆਹ ਦੇਖ ਲਓ ਤੁਸੀਂ।